ਲਓ ਵੀ ਆਪਾਂ ਪਾ ਰਹੇ ਸੀ ਵੱਟਾਂ, ਮੈਂ ਜਿੰਦਰੇ ਦੇ ਉੱਤੇ ਬੈਠਾ ਸੀਗਾ। ਤੇਰੇ ਹਰੇ ਜੋਨਡੀਅਰ ਨਾਲ ਦਾ ਕਹਿੰਦੇ ਰੰਗ ਕਰਾਇਆ ਗੇਟਾਂ ਨੂੰ। ਲਓ ਬਈ ਸਿੱਧੀ ਵੱਟ ਜਾਂਦੀ ਆ ਜਮਾ। ਤੇ ਨਾਲੇ ਮੈਂ ਕਿਹਾ ਦਾਣੇ ਜਿਹੇ ਉੱਥੇ ਛੱਡ ਜਾਂਗੇ ਜਿੱਥੇ ਹੋਣਗੇ ਨਹੀਂ। ਹਾਂਜੀ ਮਿੱਤਰੋ, ਕੀ ਹਾਲ, ਸਤਿ ਸ੍ਰੀ ਅਕਾਲ। ਤੇ ਆਪਾਂ ਚੱਲੇ ਆ ਖੇਤ, ਬਸ ਟਰੈਕਟਰ ਲੈ ਕੇ ਜਾਂਦੇ ਆਪਾਂ ਜੌਨਡੀਅਰ, ਉਹਦੇ ਨਾਲ ਆਪਾਂ ਖੇਤ 'ਚ ਵੱਟਾਂ ਪਾਉਣੀਆਂ ਨੇਗੀਆਂ। ਤੇ ਤੁਸੀਂ ਵਲੌਗ ਨਾਲ ਬਣੇ ਰਹੋ। ਲਓ ਵੀ ਆਪਾਂ ਪਾ ਰਹੇ ਸੀ ਵੱਟਾਂ, ਮੈਂ ਜਿੰਦਰੇ ਦੇ ਉੱਤੇ ਬੈਠਾ ਸੀਗਾ। John Deere tractor ਨਾਲ ਪਾ ਰਿਹਾ ਵੱਟਾਂ। ਪਹਿਲਾਂ ਵੀ ਇਸੇ ਨਾਲ ਪਾਈਆਂ ਸੀ ਜੀਰੀ ਵੇਲੇ ਵੱਟਾਂ, ਉਦੋਂ ਇਹ ਨਵਾਂ ਨਵਾਂ ਲਿਆਂਦਾ ਸੀ ਇਹਨਾਂ ਨੇ, ਦੋ ਕੁ ਦਿਨ ਹੀ ਹੋਏ ਸੀ ਲਿਆਂਦਿਆਂ ਨੂੰ ਉਦੋਂ। ਕਣਕ ਆਪਣੀ ਥੋੜੀ ਥੋੜੀ ਨਿਕਲ ਆਈ ਆ, ਇਹ ਵੀ ਕਾਫੀ ਦਿਨ ਤਾਂ ਹੀ ਲੱਗ ਗਏ। ਪਹਿਲਾਂ ਇੱਧਰੋਂ ਵੱਢੀ ਵੁੱਢੀ ਹੋਈ ਨਹੀਂ ਹੈਗੀ ਸੀ ਲੰਘਣ ਨੂੰ, ਟਰੈਕਟਰ ਲੰਘਾਉਣ ਨੂੰ, ਨਹੀਂ ਤਾਂ ਵੱਟਾਂ ਉਦੀ ਪਾ ਦਿੰਦੇ ਨਾਲ ਹੀ। ਆਪਣੀਆਂ ਵੱਟਾਂ ਤਾਂ ਆਪਾਂ ਨੇ ਪਾਤੀਆਂ ਸੀਗੀਆਂ ਤੇ ਆਹ ਤਾਏ ਕੀਆਂ ਰਹਿ ਗਈਆਂ ਸੀ ਪਾਉਣ ਵਾਲੀਆਂ। ਇਹ ਤਾਏ ਜੀ ਕਹਿੰਦੇ ਸਾਡੀਆਂ ਵੀ ਪਾ ਆਇਓ, ਤੇ ਹੁਣ ਇੱਧਰ ਪਾਉਂਦੇ ਸੀਗੇ। ਇੱਕ ਉੱਧਰ ਪਾਇਆ ਏ। ਤੇਰੇ ਹਰੇ ਜੋਨਡੀਅਰ ਨਾਲ ਦਾ ਕਹਿੰਦੇ ਰੰਗ ਕਰਾਇਆ ਗੇਟਾਂ ਨੂੰ। ਅੱਜ ਮੈਂ ਗਾਣਾ ਵੀ ਸੁਣੀ ਜਾਂਦਾ ਸੀ ਉਹ ਬਲਕਾਰ ਅਣਖੀਲੇ ਦਾ। ਲਓ ਬਈ ਸਿੱਧੀ ਵੱਟ ਜਾਂਦੀ ਆ ਜਮਾ।
ਲੈ ਜਮਾ ਸਿੱਧੀ ਪਾਤੀ। ਦੇਖੋ, ਬਿਲਕੁਲ ਵਿੰਗ ਬੁੰਗ ਨਹੀਂ ਹੈਗਾ। ਹਾਂਜੀ ਮਿੱਤਰੋ, ਆਪਾਂ ਆ ਗਏ ਸੀ ਖੇਤ ਤੇ ਕੱਲ ਆਪਾਂ ਵੱਟਾਂ ਵੁੱਟਾਂ ਪਾ ਕੇ ਗਏ ਸੀਗੇ ਤੇ ਹੁਣ ਕਣਕ ਵਧੀਆ ਨਿਕਲੀ, ਵਧੀਆ ਨਿਕਲਣ ਲੱਗ ਗਈ। ਤੇ ਅੱਜ ਥੋੜਾ ਜਿਹਾ ਵੱਟਾਂ ਵੁੱਟਾਂ ਸਾਈਡ ਤੋਂ ਲੋਟ ਕਰਕੇ ਜਾਣੀ ਆ ਕਹੀ ਨਾਲ, ਤੇ ਨਾਲੇ ਮੈਂ ਕਿਹਾ ਦਾਣੇ ਜਿਹੇ ਉੱਥੇ ਛੱਡ ਜਾਂਗੇ ਜਿੱਥੇ ਹੋਣਗੇ ਨਹੀਂ, ਜਿੱਥੇ ਘੱਟ ਡਿੱਗੇ ਨੇ ਖੂੰਜਿਆਂ ਖਾਂਜਿਆਂ 'ਚ। ਮੈਂ ਕਿਹਾ ਇੱਕ ਪਾਸਿਓਂ ਜੇ ਦੱਬ ਜਾਂਦੇ ਆ ਵੱਟਾਂ ਕਹੀ ਨਾਲ, ਨਾਲੇ ਆਹ ਥੋੜੇ ਜਿਹਾ ਲੋਟ ਕਰ ਜਾਣੇ ਇੱਥੋਂ। ਆਹ ਕਹੀ ਨਾਲ ਸਾਰੀ ਵੱਟ ਦੱਬ ਦੱਬ ਲਿਆਂਦੀ ਐ। ਤੇ ਇੱਕ ਹੋਰ ਗੱਲ, ਤੁਸੀਂ ਕਹਿੰਦੇ ਹੋਣੇ ਹੋ ਪਤਾ ਨਹੀਂ ਇਹ ਬਲੌਗ ਕਿਉਂ ਨਹੀਂ ਪਾਉਂਦਾ। ਅੱਜ ਕੱਲ ਮੈਂ ਥੋੜਾ ਜਿਹਾ ਬਿਜੀ ਚੱਲ ਰਿਹਾ ਸੀਗਾ ਤੇ ਤਾਂ ਹੀ ਰੋਜ਼-ਰੋਜ਼ ਬਲੌਗ ਅਪਲੋਡ ਨਹੀਂ ਹੁੰਦਾ। ਤੇ ਹੁਣ ਦੇਖਿਆ ਕਰਾਂਗੇ ਵੀ ਰੋਜ਼ ਹੋਇਆ ਕਰੇ, ਬਣਾਇਆ ਕਰਾਂਗੇ। ਹੁਣ ਬਸ ਟਾਈਮ ਹੀ ਨਹੀਂ ਲੱਗਦਾ ਸੀਗਾ ਤੇ ਹੁਣ ਥੋੜੇ ਜਿਹੇ ਫ੍ਰੀ ਹੋਏ ਆਂਗੇ। ਇੱਕ ਵੱਟ ਤਾਂ ਹੋ ਗਈ ਤੇ ਇੱਕ ਰਹਿ ਗਈ। ਆਪਾਂ ਨੇ ਵਾਹਣ 'ਚ ਦੋ ਹੀ ਵੱਟਾਂ ਪਾਈਆਂ ਨੇਗੀਆਂ। ਆਪਾਂ ਨੂੰ ਦੋ ਵੱਟਾਂ ਨਾਲ ਵਧੀਆ ਲੋਟ ਆ ਜਾਂਦਾ, ਸਰ ਜਾਂਦਾ ਕੰਮ। ਲਓ ਬਈ, ਬੂਟਿਆਂ ਨੂੰ ਪਾਣੀ ਦੇ ਦਈਏ। ਹੁਣ ਸੋਹਣੇ ਲੱਗਣ ਲੱਗ ਗਏ ਬੂਟੇ ਵੀ ਆ ਵੱਢ ਕੇ ਜੀ। ਆ ਵੀ ਵਧੀਆ ਹੋ ਗਿਆ। ਚਲੋ ਬਈ, ਲਓ ਨਿਬੜ ਗਿਆ ਆਪਣਾ ਕੰਮ ਤਾਂ। ਲਓ ਬਈ, ਕੰਮ ਨਿਬੇੜ ਕੇ ਆਪਾਂ ਚੱਲੇ ਆਂ ਘਰ ਨੂੰ। ਤੇ ਬਾਕੀ ਜੇ ਤੁਹਾਨੂੰ ਆਪਣਾ ਅੱਜ ਦਾ ਬਲੌਗ ਵਧੀਆ ਲੱਗਾ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ।